ਤੁਹਾਡਾ ਕੀ ਨਾਮ ਤੁਹਾਡਾ ਜੀ ਸੰਤਰਕੋ ਇਹ ਕਿੱਥੇ ਤੁਸੀਂ ਰਹਿਣ ਵਾਲੇ ਹੋ ਕਿਹੜਾ ਸ਼ਹਿਰ ਤੁਹਾਡਾ ਹਾਂ ਜਿਲ੍ਹਾ ਫਾਟ ਬਰੇਟਫੋਰਟੀ ਠੀਕ ਹੈ ਜੀ ਅੱਜ ਤੁਸੀਂ ਮਾਤਾ ਜੀ ਸਿਵਲ ਹਸਪਤਲ ਆਪਣਾ ਇਲਾਜ ਕਰਾ ਰਹੇ ਹੋ ਕੀ ਗੱਲ ਹੋਈ ਤੁਹਾਡੇ ਨਾਲ ਸਾਡੇ ਨਾਲ ਇਹ ਗੱਲ ਹੋਈ ਸਾਡੇ ਨਾਲ ਘਾਟੇ ਵਿੱਚ ਜਾਜਾ ਕਿੰਨੇ ਮੀਟਰ ਲੰਬੀ ਸੀਗੀ ਇਹ ਦੁਕਾਨ ਸਾਡੇ ਨਾਲ ਖਸਾ ਦੀ ਜਗਾਹ ਤੇ ਲੰਬੀ ਸੀਗੀ ਤਕਰੀਬਨ ਬਿਜਲੀ ਦਾ ਪਾਣੀ ਰੱਖੇ ਕਿੰਨਾ ਮੀਟਰ ਸੀ ਏ ਬਲਟ ਦਾ ਬਲਟ ਬਿਲਕੁਲ ਬਟੋਸੇ ਹਾਂਜੀ ਕੋਲ ਨਵਾਂ ਰਸ ਲੋਪ ਅਮਰਜੀਤ ਇਹ ਕੋਰਨਰ ਜੇ ਜੇ ਨਾ ਚੱਕੜਾ ਚੱਲਦਾ ਅੱਛਾ ਜੀ ਕੋਸਤੋ ਲੱਗਿਆ ਉਸ ਤੋਂ ਬਾਅਦ ਬਿਜਲੀ ਵਾਲੇ ਆਏ ਹਿੰਮਤ ਕਰਨ ਦਾ ਕਿ ਤੰਪੁੱਤ ਪੁੱਤ ਬਥੇਰਾ ਕਿ ਆ ਮੰਨੂ ਨਹੀਂ ਕਹਿਣਾ ਤੇ ਫਿਰ ਇਹ ਮੀਕਲਵਿੰਦਰ ਜਿਹੜੀ ਆ ਉਹਨੇ ਮੈਨੂੰ ਵਾਤੀ ਪਾਵੀਂ ਵੀਰੇ ਤੇਰੇ ਘਰ ਵਾਲੇ ਨੇ ਵੀ ਮੇਰੇ ਫੜਕੇ ਚ ਪੇੜਾ ਮਾਰਿਆ ਕਲਵਿੰਦਰ ਨੇ ਸੀਨਾ ਨੇ ਤੇ ਤਮਨਕੌਰ ਨੇ ਸਾਡੇ ਘਰ ਦੂਵੇ ਪਰ ਮੈਨੂੰ ਟੱ ਮਾਰਨਾ ਕੁੱਤਿਆਂ ਸਾਨੂੰ ਇਹ ਬੋਲ ਨਹੀਂ ਫੜਿਆ ਉਹ ਤੋਂ ਇਹ ਕੀ ਦਗਾਈਆ ਜੀ ਜੀ ਕੋ ਅਮਰਜੀਤ ਦੇ ਘਰ ਵਾਲੀ ਆ ਕਲਵਿੰਦਰ ਕੋਰ ਠੀਕ ਹੈ ਤੇ ਤਾਂ ਤਾਂ ਦਾ ਰੱਤਾ ਵਾ ਤੇ بجلی ਲਗਵਾਨੇ ਦੀ ਗੱਲ ਕਰਦੇ ਉਹਨਾਂ ਨੇ ਇਹ ਕਹਿੰਦੇ ਮੇਟਾ ਨੂੰ ਵਿਭਾਗ ਜੀ ਨਾਲ ਨਹੀਂ ਆ ਕਿ ਮੇਰਾ ਕਿਹਦਾ ਕੰਮ ਦਾ ਸੈਟ ਹੈ ਤਾਂ ਵੀ ਕਾਦੀ ਤੇ ਸੀ ਕਿ ਸਰਦਾ ਕੋਟ ਕੇਸ ਚੱਲਦਾ ਤੇ ਵੀਰੋ ਤੂੰ ਉੱਥੇ ਜੇ ਤੈ ਹਊਗਾ ਉੱਥੇ ਨਿਪਟੂਗਾ ਕਹਿੰਦੇ ਨਹੀਂ ਅਸੀਂ ਲਾ ਕੇ ਜਾਣਾ ਵਾ ਉਹ ਸਾਨੂੰ ਨਹੀਂ ਪਤਾ ਤੇ ਕੋਟ ਕੇਸ ਦਾ ਤਾਂ ਕਹਿੰਦਾ ਇਹ ਘਰ ਵਾਲਾ ਤੇਰਾ ਮਰ ਗਿਆ ਤੂੰ ਕੀ ਕਰਨੀ ਠੀਕ ਹੈ ਜੀ ਜੋ ਮੀਟਰ ਲਗਾ ਦੇਗਾ ਉਸ ਨੂੰ ਹਾਂਜੀ ਮੀਟਰ ਲਗਾ ਦੇ ਉਹ ਮੈਂ ਕੋਰਟ ਜੀ ਚਲਦਾ ਸੀ ਕਿ ਕਿਸ ਤਰ੍ਹਾਂ ਮੀਟਰ ਲਗਾ ਰਹੇ ਹੋ ਮੀਟਰ ਪੁਲਿਸ ਨਹੀਂ ਆਉਂਦੀ ਤੇ ਵਾਇਆਵਾ ਕੋਰਟ ਸਾਹਿਬ ਜੀ ਹਾਂਜੀ ਤੇ ਇਸੇ ਆਈ ਦੇ ਦੂਜੇ ਪਾਸੇ ਆਈ ਨਾ ਸਾਧਿਆ ਦੂਜੇ ਤੋਂ ਇਹ ਵੰਤਰੇ ਤੋਂ ਔਰ ਕੇ ਕੈਮਰਾ ਕਾ ਤੋੜਿਆ ਕੱਥੇ ਆਇਆ ਤੁਸੀਂ ਕੁਝ ਵਾਇਆ ਨੂੰ ਉੱਥੇ ਢੀੜਕ ਬਣਾਉਂਦੇ ਕਿ ਨਾ ਆਣੇ ਹੱਥੋਂ ਫੋਨ ਖਿੱਚ ਲਿਆ ਤੇ ਇੰਨਾ ਨੇ ਇੱਕ ਆਪ ਦੇ ਟਿੱਪਟਿਵੀ ਵੀ ਕਰ ਦਿੱਤੇ ਵਿੱਚ ਹੋਰ ਦੀ ਗੱਲ ਹੋਈ ਤੁਹਾਡੇ ਨਾਲ ਕੁੱਟਮਾਰ ਕੀਤੀ ਹੋਈ ਕੁੱਟਮਾਰ ਉੱਥੇ ਹੀ ਹੋਈ ਸਾਡੇ ਨਾਲ ਰੋੜ ਤੇ ਰੋੜ ਤੇ ਤੇ ਜਿਹੜੀ ਅਮਨਵਾ ਘਰ ਹੀ ਆਈ ਸਾਨੂੰ ਕਿੱਥੇ ਮਾਣਾ ਤੈਨੂੰ ਕਿੱਲੇ ਕਿੱਲੇ ਨਾਲ ਬੁੱਧਿਆ ਸਾમી ਜੀ ਮਾਣੇ ਕੁੱਤਿਆ ਤੇ ਅਮਰਜੀਤ ਨੂੰ ਨਾਰਦ ਚ ਤੇਰਾ ਮਾਰਿਆ ਉਹਦੇ ਮੁੰਡੇ ਨੇ ਮੰਮੀ ਨੇ ਤੇ ਇਹਨੂੰ ਜਿਹੜਾ ਕੁਲਵਿੰਦਰ ਕੋਰ ਨੂੰ ਨੂੰ ਫੜਿਆ ਤੈਨੂੰ ਮਾਰਿਆ ਤੇ ਰਿਆਂ ਦੀ ਬੁੱਥੇ ਤੇ ਉਹਨੂੰ ਤੇ ਤੈਨੂੰ ਫੜਦੇ ਆ ਤੇ ਕੁੜੀ ਵਰਗੀ ਛਾਉਣ ਨੂੰ ਵੀ ਫੜਦੇ ਆ ਤੇ ਜਿਹੜੀ ਅਮਨਵਾ ਉਹਨੇ ਵੀ ਸਾਨੂੰ ਗਾਲ ਖਲੋਚ ਬਹੁਤ ਕੀਤਾ ਉਹਨੇ ਵੀ ਸਾਨੂੰ ਕੁੱਤਿਆ ਨਹੀਂ ਜੀ ਹੁਣ ਤੁਸੀਂ ਕੀ ਮੰਗ ਕਰਦੇ ਸਰਦਾਰ ਅਸੀਂ ਕਰਦੇ ਆ ਜੇ ਜੋ ਸਾਡਾ ਮਸਾਫ ਸਾਣਾ ਮੋਜੇ ਵੀ ਸਾਡਾ ਮੁੰਡਾ ਛੁੱਟ ਜੀ ਵੀ ਹਾਂਜੀ ਜੀ ਨਾਂ ਤੁਹਾਡਾ ਮੇਰਾ ਨਾਮ ਅਨਜੀਤ ਕੌਰ ਹੈ ਠੀਕ ਹੈ ਜੀ ਤੁਸੀਂ ਕਿੱਥੇ ਰਹਨਾਰੇ ਹੋ ਅੌਜਲਾ ਰੋਡ ਕਪੂਠਲਾ ਠੀਕ ਹੈ ਕੀ ਬਕਾਇਆ ਹੈ ਤੁਹਾਡੇ ਆਦੇ ਮਾਤਾ ਜੀ ਜਿਹੜੇ ਹਫਤਾ ਜਿਹੜੇ ਲਾਏ ਗੱਲ ਹੋਈ ਸੀਗੀ ਸਾਡਾ ਕੇਸ ਚੱਲਦਾ ਪਿਆ ਆ ਕੋਰਟ ਕੇਸ ਚੱਲਦਾ ਪਿਆ ਆ ਕੱਲ ਉਹਦੀ ਤਰੀਕ ਸੀਗੀ ਕੋਰਟ ਕੇਸ ਦੀ ਹਾਂਜੀ ਤੇ ਕੋਈ ਨਾ ਨੇ ਨਜਾਇਜ਼ ਮਤਲਬ ਕਿ ਅਸੀਂ ਆਪਣੇ ਘਰ ਸੀਗੇ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਮੀਟਰ ਲਾਉਣ ਦੀ ਤੇ ਪਰ ਮਤਲਬ ਕਿ ਮੇਰੇ ਭਰਾ ਉਹਨਾਂ ਨੇ ਕਹਿ ਸੁਣ ਕੇ ਤੇ ਮੀਟਰ ਬੰਦ ਕਰਵਾਤਾ ਸੀਗਾ ਕਿ ਨਹੀਂ ਲੱਗੂਗਾ ਹਾਂਜੀ ਸਾਰੇ ਕਹਿੰਦੇ ਸੀ ਕਿ ਮੀਟਰ ਨਹੀਂ ਲੱਗੂਗਾ ਜੀ ਇਹ ਵੀ ਕੋਸ਼ਿਸ਼ ਕੀਤੀ ਸੀ ਮੀਟਰ ਲਾਉਣ ਦੀ ਅਮਰਜੀਤ ਸਿੰਘ ਕੁਲਵਿੰਦਰ ਕੌਰ ਵਾਈਫ ਆਫ ਹਾਂਜੀ ਕੱਲ ਨੂੰ ਜੀ ਚੱਲ ਬੈਠ ਗੱਲ ਕਰਨ ਦੀ ਹੋਇਆ ਕੱਲ ਕਾਰਨ ਹੋਈ ਮੀਟਰ ਦੀ ਗੱਲ ਹੋਈ ਪਹਿਲਾਂ ਜਦ ਕੀਤਾ ਕਿ ਤਾ ਕਿ ਬੰਦ ਹੋ ਗਿਆ ਮੀਟਰ ਕਿ ਤੁਸੀਂ ਨਹੀਂ ਲਾਉਣਾ ਹੈਗਾ ਤੇ ਫਿਰ ਕੱਲ ਇਹਨਾਂ ਨੇ ਜ਼ਬਰਦਸਤੀ ਮੀਟਰ ਲੈਣ ਆ ਗਏ ਮੈਂ ਬਾਹਰ ਗਏ ਮੇਕ ਅੰਕਲ ਜੀ ਤੁਸੀਂ ਫੋਟ ਕੇਸ ਚੱਲਦਾ ਪਿਆ ਤੁਸੀਂ ਮੀਟਰ ਨਾ ਲਾਓ ਜਦੋਂ ਮੈਂ ਬਾਹਰ ਗਏ ਮੈਨੂੰ ਇਹ ਇਹਨਾਂ ਨੇ ਮਤਲਬ ਕਿ ਬਹੁਤ ਗਲਤ ਲਫ਼ਜ਼ ਬੋਲੇ ਹਾਂ ਹਾਂ ਮੈਂ ਬਿਜਲੀ ਵਿਭਾਗ ਵਾਲਿਆਂ ਨੇ ਸਪਨਾਮ ਸਿੰਘ ਪਲੈਨਮੈਨ ਸੀਗਾ ਲੈ ਜਾਈ ਸੀਗਾ ਮੁਲਾਜ਼ਮ ਹੋਰ ਸੀਗੇ 5 6 ਸੀਗੇ ਇਹਨਾਂ ਦੇ ਨਾਲ ਹਾਂਜੀ ਉਹ ਬਿਜਲੀ ਬੋਰਡ ਦੇ ਸਾਰੇ ਸੀਗੇ ਤੇ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਗਲਤ ਮਤਲਬ ਕਿ ਮੇਰੇ ਮਕੇਲੋ ਕੀ ਮੇਰੀ ਰਿਸਪੈਕਟ ਤੋਂ ਵੀ ਗਲਤ ਲਫ਼ਜ਼ ਬੋਲੇ ਹਾਂਜੀ ਤੇ ਮੈਂ ਆਪਣੇ ਭਰਾ ਨੂੰ ਪਾਜ ਮਾਰਨ ਚਲੀ ਗਈ ਮੈਂ ਕਿਹਾ ਵੀ ਬਾਹਰ ਮੀਟਰ ਲਾਉਂਦੇ ਤੇ ਮੈਂ ਕਿਹਾ ਉਹ ਤਾਂ ਬੋਲਦੇ ਬਹੁਤ ਔਖਾ ਆ ਤੇ ਮੇਰੇ ਭਰਾ ਜਰਵਾਇਆ ਕਹਿੰਦਾ ਵੀ ਤੁਸੀਂ ਜਾਂ ਤਾਂ ਕੋਰਟ ਕੇਸ ਚਾਲਦਾ ਪਿਆ ਸਾਰਾ ਕੁਝ ਸਾਡੇ ਕੋਲ ਪਿਆ ਆ ਤੁਸੀਂ ਸਾਡੀਆਂ ਰਜਿਸਟਰੀਆਂ ਦੇਖੋ ਹਨਾ ਪਰ ਉਹਨਾਂ ਨੇ ਦੇਖੀਆਂ ਨਹੀਂ ਰਜਿਸਟਰੀਆਂ ਨਹੀਂ ਦੇਖਿਆ ਕਹਿੰਦੇ ਅਸੀਂ ਵੀ ਪੁੱਛਣੀ ਸਮਝਦੇ ਨਹੀਂ ਉਹ ਆਹ ਦਿਨਾਂ ਅਸੀਂ ਕੋਟ ਕੁਸ਼ਨ ਕਿਸੇ ਨੇ ਸਮਝਦੇ ਨਹੀਂ ਜੀ ਬੋਰਡ ਬਿਜਲੀ ਬੋਰਡ ਦੇ ਨਿਗਰਵਾਨ ਹੋਰ ਕੌਣ ਬੰਦੇ ਸੀਗੇ ਹੋਰ ਸੀਗੇ ਅਮਰਜੀਤ ਸਿੰਘ ਨਾਲ ਕੁਲਵਿੰਦਰ ਕੌਰ ਸੀਨਾ ਅਮਨ ਤੇ ਉਹ ਹੋਰ ਹੋਰ ਵੀ ਸੀਗੇ ਅਣਪਛਾਤੇ ਸੀ ਉਹਨਾਂ ਨੂੰ ਸਾਡੀ ਪਛਾਣ ਨਹੀਂ ਹੈਗੀ ਬਾਹਰੋਂ ਬੰਦੇ ਆਏ ਹੋਏ ਸੀ ਜੀ ਦਰਖਾਸਤ ਦਿੱਤੀ ਜੀ ਪੇਸਟ ਕਰਵਾਓ ਨਾਮ ਮਟਾ ਲਗਾਓ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਅਸੀਂ ਉਹਨਾਂ ਤਰਖਾਸ ਕੀਤੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਾਈਡ ਤੇ ਹੋ ਜਾਓ ਠੀਕ ਹੈ ਜੀ ਅਸੀਂ ਮੀਟਰ ਲਾ ਕੇ ਜਾਣਾ ਹੈ ਕਿਸ ਮੀਟਰ ਨੂੰ ਲਾਵੇ ਹਾਂਜੀ ਅਸੀਂ ਲਗਾ ਕੇ ਜਾਣਾ ਹੈ ਫਿਰ ਮੇਰੇ ਮम्मा ਮਮਾ ਨੇ ਕਿਹਾ ਕਿ ਨਹੀਂ ਤੁਸੀਂ ਮੀਟਰ ਨਹੀਂ ਲਾ ਸਕਦੇ ਹੈਗੇ ਕਿ ਜਿੰਨੀ ਦਾ ਸਾਡਾ ਉਹ ਵੀ ਮੈਨੇ ਹੱਥ ਵੀ ਤੋੜੇ ਕਿ ਪੁੱਤ ਸਾਡੇ ਬੀਬੀ ਕੋਟ ਕੇਸ ਚੱਲਦਾ ਹੈ ਜੋ ਸਾਡਾ ਕੋਟ ਕੇਸ ਦੇ ਵਿੱਚ ਹਿਸਾਬ ਹੋਊਗਾ ਉਹ ਉਹ ਮਤਲਬ ਕਿ ਬਹੁਤ ਬਸੂਤੀ ਲੱਗਦਾ ਹੈ ਹਾਂਜੀ ਉਸ ਤੋਂ ਬਾਅਦ ਆ ਜਦੋਂ ਮੈਂ ਮੇਰੀ ਮम्मा ਨੇ ਦੋਲਕ ਦੇ ਨਾ ਕਲਿੰਦਰ ਕੋਟ ਰੇ ਵੀ ਭਾਜੀ ਵੀ ਤੁਸੀਂ ਨਾ ਕਰੋ ਕਲਿੰਦਰ ਕੋਟ ਨੇ ਲਾਈਨ ਮੈਨ ਜਿਹੜਾ ਸੀਗਾ ਸੁਨਾਨ ਸਿੰਘ ਨੇ ਕਿਹਾ ਕਿ ਇਹਨਾਂ ਨੂੰ ਫੜ ਕੇ ਸਾਈਡ ਤੇ ਕਰ ਦੋ ਕਿ ਸਾਡੇ ਕੰਮ 'ਚ ਵਿਘਨ ਪਾਉਂਦੇ ਪਏ ਆ ਹੀ ਅੱਛਾ ਹਾਂਜੀ ਤੇ ਇਹਨਾਂ ਨੂੰ ਮਤਲਬ ਕਿ ਮੇਰੀ ਮਾਤਾ ਨੂੰ ਇਹਨਾਂ ਨੇ ਧੱਕਾ ਦਿੱਤਾ ਇਹ ਥੱਲੇ ਡੇਕ ਕੇ ਇਹਨਾਂ ਦੀ ਇੱਕੋ ਛੱਟ ਲੱਗੀ ਆ ਪਿੱਛੇ ਫਿਰ ਕੋਸਾ ਦਿਖਣ ਦੇ ਨਾਲ ਜਦੋਂ ਮੈਂ ਆਪਣੀ ਮਾਤਾ ਨੂੰ ਚੱਕਿਆ ਤੇ ਮੈਨੂੰ ਵੀ ਇਥੋਂ ਫੜ ਲਿਆ ਉਹਨਾਂ ਨੇ ਮੈਨੂੰ ਜੀ ਲੋ ਤੁਹਾਨੂੰ ਆ ਮੈਨੂੰ ਅਮਰਜੀਤ ਸਿੰਘ ਕੁਲਵਿੰਦਰ ਕੌਸੀਮਾ ਤੇ ਅਮਨ ਨੇ ਹੋਰ ਇਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਕਿ ਮੈਨੂੰ ਨਹੀਂ ਪਤਾ ਉਹ ਕੌਣ ਐ ਇਹਨਾਂ ਨੂੰ ਪਹਿਚਾਣੀ ਹੋਈ ਆ ਹਾਂ ਜੀ ਤੇ ਮੁੜ ਕੇ ਜਦੋਂ ਇਹ ਸਾਈਡ ਤੇ ਹੋ ਗਏ ਇਹਨਾਂ ਨੇ ਮੁੜ ਕੇ ਪੁਲਿਸ ਸਾਦ ਲਈ ਕਿ ਇਹ ਇਹ ਮਤਲਬ ਕਿ ਅ ਅਸੀਂ ਮਤਲਬ ਕਿ ਇਹਨਾਂ ਨੂੰ ਅੰਦਰ ਕਰਵਾਉਣਾ ਹੈ ਠੀਕ ਹੈ ਹਾਂ ਜੀ ਵੀ ਅਸੀਂ ਇਹਨਾਂ ਨੂੰ ਅੰਦਰ ਕਰਵਾਉਣਾ ਹੈ ਜਦੋਂ ਪੁਲਿਸ ਆਈ ਪੁਲਿਸ ਨੂੰ ਜਦੋਂ ਆਈ ਪੁਲਿਸ ਨੇ ਪਹਿਲਾਂ ਸਾਡੇ ਕੈਮਰੇ ਤੋੜੇ ਤੇ ਕਹਿੰਦਾ ਮਤਲਬ ਬਿਜਲੀ ਬੂੜਾ ਲਾਈ ਜਾਂ ਪੇਮਰਜੈਂਸੀ ਦੇ ਪ੍ਰਵਾਹ ਜਿਹੜੀ ਵੀ ਹੈ ਸਾਰਾ ਨੇ ਹਾਂ ਜੀ ਰਲ ਕੇ ਤੁਹਾਡੀ ਮਾਤਾ ਜੀ ਤੁਹਾਨੂੰ ਬੁਟਿਆ ਹਾਂ ਜੀ ਹਾਂ ਜੀ ਉਤਪਾਦ ਜਿਹੜਾ ਮੀਟਰ ਸੀਗਾ ਪੌਂਸੇ ਮੀਟਰ ਲਵਾ ਕੇ ਹਾਂਜੀ ਪੌਂਸੇ ਕੋਲ ਖੜੇ ਹੋ ਕੇ ਮੀਟਰ ਲਵਾ ਕੇ ਗਈ ਤੇ ਜਦੋਂ ਗੱਡੀ ਦੇ ਵਿੱਚ ਸਾਡੇ ਮੇਰੇ ਭਰਾ ਨੂੰ ਪਹਿਲੇ ਗੱਡੀ ਦੇ ਵਿੱਚ ਬਿਠਾ ਲਿਆ ਆਉਂਦਿਆਂ ਨੇ ਪਹਿਲੇ ਗੱਡੀ 'ਚ ਬਿਠਾ ਲਿਆ ਜਦ ਕਿ ਮੇਰੇ ਭਰਾ ਨੇ ਹਜੇ ਕਿਹਾ ਕਿ ਤੁਸੀਂ ਯਾਰ ਤੁਸੀਂ ਆਪਣਾ ਦੇਖੋ ਮੈਂ ਤੁਹਾਡੇ ਕੋਲ ਟਾਈਮ ਲਿਆ ਹੋਇਆ ਸੀ ਸੋਵਾਰ ਦਾ ਆਪਣਾ ਟਾਈਮ ਸੀਗਾ ਪਰ ਤੁਸੀਂ ਟਾਈਮ ਤੋਂ ਪਹਿਲਾਂ ਹੀ ਆਣ ਕੇ ਮੀਟਰ ਲਾਉਣ ਲੱਗ ਪਏ ਆ ਨਾ ਤਵੇ ਤਰੀਕੇ ਜਿਨੀ ਪਹੁੰਚੇ ਕੱਲ ਤਰੀਕ ਤੇ ਵੀ ਨਹੀਂ ਗਏ ਅੰਦਰ ਫੇਰ ਫੇਰ ਅੰਦਰ ਗਈ ਪੁਲਿਸ ਜ਼ਬਰਦਸਤੀ ਤੇ ਜ਼ਬਰਦਸਤੀ ਆਣ ਕੇ ਸਾਡੇ ਜਿਹੜੇ ਲੱਗੀ ਜ਼ਰੂਰ ਰਿਕਾਰਡਿੰਗ ਹੁੰਦੀ ਪਈ ਸੀਗੀ ਜ਼ਬਰਦਸਤੀ ਉਹ ਕੱਢੀ ਜਦ ਕਿ ਮੈਂ ਜਦੋਂ ਉਹਨਾਂ ਦੇ ਬਣਾ ਲਈ ਪਈ ਸੀ ਵੀ ਜ਼ਬਰਦਸਤੀ ਇਹ ਕਰਦੇ ਪਏ ਆ ਤਾਂ ਮੇਰਾ ਫੋਨ ਫੜ ਕੇ ਵਿੱਚੋਂ ਡਿਲੀਟ ਕਰਕੇ ਗਿਆ ਹੰਪਸ ਵਾਲੇ ਹਾਂ ਬਾਕੀ ਮੈਂ ਤੁਹਾਨੂੰ ਜੋ ਕੁਝ ਹੋਇਆ ਉਹ ਜਿਹੜੇ ਬਾਬਾ ਤੁਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਸਾਨੂੰ ਇਹ ਹੀ ਮੰਗਿਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਠੀਕ ਹੈ ਹਾਂਜੀ ਕੁਪੜੇ ਬੂਸਣਿਆਂ ਨਗਰ ਹੋਦੇ ਨੇ। ਕੋਈ ਕੁਝ ਨਹੀਂ ਹੋਇਆ ਹਜੇ ਸਾਡਾ। ਅਜੇ ਮੰਮੀ ਦਾ ਟ੍ਰੀਟਮੈਂਟ ਚੱਲਦਾ ਪਿਆ ਹੈ। ਹਾਂਜੀ। ਸਰ ਕੀ ਨਾਮ ਆ ਤੁਹਾਡਾ? ਮੇਰਾ ਨਾਮ ਅਮਰਜੀਤ ਸਿੰਘ ਜੀ। ਠੀਕ ਹੈ ਜੀ। ਇੱਕ ਸਰ ਜਸਵਿੰਦਰ ਕੌਰ ਤੇ ਮਨਜੀਤ ਕੌਰ ਮਾਂ ਬੇਟੀ ਆ ਜਿਹੜੀ ਸਿਵਲ ਹਸਪੀਟਲ ਕਪੂਰਥਲਾ ਵਿੱਚ ਜੇਰੇ ਇਲਾਜ ਨੇ। ਅੱਛਾ ਜੀ। ਉਹਨਾਂ ਦਾ ਰੋਪ ਆ ਕਿ ਉਹਨਾਂ ਨੂੰ ਤੁਸੀਂ ਤੁਹਾਡੀ ਵਾਈਫ ਤੇ ਹੋਰ ਤੁਹਾਡੇ ਪਰਿਵਾਰਕ ਮੈਂਬਰਾਂ ਨੇ ਮਾਰਕੁੱਟ ਕੀਤੀ ਜਾਂ। ਕਿੰਨੀ ਕਿ ਸੱਚਾਈ ਹੈ? ਨਹੀਂ ਇਸ ਦੇ ਵਿੱਚ ਬਿਲਕੁਲ ਸੱਚਾਈ ਨਹੀਂ ਹੈ। ਸਾਰਾ ਸਾਰੇ ਝੂਠ ਹੈ। ਅਸੀਂ ਇਸ ਗੱਲ ਨੂੰ ਬਿਲਕੁਲ ਸਹਿਮਤ ਨਹੀਂ ਹਾਂ ਕਿਉਂਕਿ ਕੱਲ੍ਹ ਦੋ ਵਾਰ ਪਹਿਲਾ ਸੀ ਸਾਰੇ ਪੇਪਰ ਡਾਕੂਮੈਂਟ ਡਿਪਟੀ ਸਾਹਿਬ ਨੂੰ ਵੀ ਦੇ ਆਇਆ ਜੋ ਸਾਡੀ ਰਜਿਸਟਰਡ ਜਾਇਦਾਦ ਹੈ ਡਿਪਟੀ ਸਾਹਿਬ ਦੇ ਆਫਿਸ ਵੀ ਦੇ ਕੇ ਆਇਆ ਹਾਂ ਪੁਲਿਸ ਸਟੇਸ਼ਨ ਵੀ ਦੇ ਕੇ ਆਇਆ ਪੁਲਿਸ ਸਟੇਸ਼ਨ ਬੁਲਾਇਆ ਵੀ ਗਿਆ ਉੱਥੇ ਸਾਰੇ ਪੇਪਰਾਂ ਬਾਰੇ ਜਾਣਕਾਰੀ ਦਿੱਤੀ ਗਈ ਔਰ ਲਈ ਗਈ ਇਹਦੇ ਕੋਲ ਇਹਦੇ ਕੋਲ ਇੱਕ ਵੀ ਪੇਪਰ ਸਾਡੀ ਜਾਇਦਾਦ ਨਹੀਂ ਮਿਲਿਆ ਔਰ ਝੂਠੇ ਝੂਠੀ ਬੋਲਦਾ ਚਲਾ ਜਾ ਰਿਹਾ ਕਿ ਨਹੀਂ ਸਾਡਾ ਕੇਸ ਚੱਲਦਾ ਜਦ ਕਿ ਕੇਸ ਵੀ ਮੈਂ ਹੀ ਕੀਤਾ ਹੋਇਆ ਔਰ ਮੈਂ ਇਹਨਾਂ ਦੇ ਜਿਹੜਾ ਮੰਦਲ ਵਾਲੀ ਜਗ੍ਹਾ ਉੱਥੇ ਕਬਜ਼ਾ ਕਰਨਾ ਚਾਹੁੰਦਾ ਹਾਂ ਉਸ ਬਾਰੇ ਆ ਜਾਂ ਕਿ ਕਿਸੇ ਦੀ ਪਰਸਨਲ ਪ੍ਰਾਪਰਟੀ ਦਾ ਉਹਦੇ ਵਿੱਚ ਕੋਈ ਇਨਕਲੂਡਿੰਗ ਨਹੀਂ ਹੈ ਉਹਨਾਂ ਦਾ ਰੋਪਾ ਕੀ ਕੇਸ ਚੱਲਦੇ ਦੇ ਵਿੱਚ ਤੁਸੀਂ ਮੀਟਰ ਲਵਾਇਆ ਜੋ ਕਿ ਗੈਰ ਕਾਨੂੰਨੀ ਆ ਕੇਸ ਜਿਹੜਾ ਭਾਈ ਚੱਲਦਾ ਉਹ ਮੈਂ ਖੁਦ ਕੀਤਾ ਹਾਂ ਔਰ ਉਹਨਾਂ ਦੀ ਪ੍ਰਾਪਰਟੀ ਅਲੱਗ ਹੈ ਉਹ ਔਰ ਜਿੱਥੇ ਜਗਾ ਦਾ ਕੇਸ ਚੱਲਦਾ ਉਹ ਅਲੱਗ ਹੈ ਔਰ ਜਿੱਥੇ ਅਸੀਂ ਮੀਟਰ ਲਗਾਇਆ ਉਹ ਸਾਡੀ ਅਲੱਗ ਪ੍ਰਾਪਰਟੀ ਰਜਿਸਟਰਡ ਵਾਲੀ ਪ੍ਰਾਪਰਟੀ ਹੈ ਉਸ ਜਗ੍ਹਾ ਤੱਕ ਇਸ ਤਣ ਚੱਲਦਾ ਬਿਲਕੁਲ ਨਹੀਂ ਉਸ ਕੇਸ ਦਾ ਕੋਈ ਲੈਣਾ ਦੇਣਾ ਨਹੀਂ ਕੇਸ ਦੇ ਨਾਲ ਇੱਕ ਤੁਹਾਡੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਤੁਸੀਂ ਤੁਹਾਡੀ ਵਾਈਫ ਤੇ ਬੱਚੇ ਜਿਹੜੇ ਆ ਇੱਕ ਸੜਕ ਤੇ ਖੜੇ ਆ ਉਹਨਾਂ ਉਹਨਾਂ ਦਾ ਕਹਿਣਾ ਕਿ ਮੇਰੇ ਸਾਡੇ हमला ਕਰਨ ਤੋਂ ਪਹਿਲਾਂ ਦੀ ਹੈ ਇੱਕ ਤੁਸੀਂ ਵੇੜੇ ਚ ਘੁੰਮਦੇ ਪਏ ਉਹਨਾਂ ਦੇ ਘਰ ਦੇ ਇਹਦੇ ਬਾਰੇ ਕਲੀਅਰ ਕਰੋ ਬਸ ਬਿਲਕੁਲ ਉਹਨਾਂ ਦੇ ਵੇੜੇ ਨਹੀਂ ਗਿਆ ਨਾ ਕਿ ਉਹ ਜਦ ਕੀ ਉੱਥੇ ਪੂਰਾ ਪ੍ਰਸ਼ਾਸਨ ਆਇਆ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਫਿਰ ਬਾਅਦ ਵਿੱਚ ਪੀਸੀਆਰ ਆਈ ਹੈ ਉੱਥੇ ਸਾਰੇ ਉੱਥੇ ਬੈਠੇ ਨੇ ਕੋਈ ਕਿਸੇ ਦੇ ਘਰ ਨਹੀਂ ਗਿਆ ਕੋਈ ਕਿਸੇ ਨੇ ਕਿਸੇ ਤੇ ਹਮਲਾ ਨਹੀਂ ਕੀਤਾ ਐਕਸੈਪਟ ਉਹ ਜਿਸ ਜਗ੍ਹਾ ਦੇ ਵਿੱਚ ਅਸੀਂ ਘੁੰਮਦੇ ਪਏ ਉਹ ਮੁਬੇ ਮੰਦਰ ਦੀ ਆ ਸਾਡੇ ਗ੍ਰੈਂਡਫਾਦਰ ਦੀ ਜਗ੍ਹਾ ਹੈ ਉਹ ਬਾਬੇ ਦੀ ਜਗ੍ਹਾ ਹੈ ਸਾਡੇ ਦੀ ਉੱਥੇ ਸਾਡੀ ਇਹ ਜਿਹੜੀ ਪੌੜੀ ਅਸੀਂ ਰੈਂਟ ਤੇ ਲੈ ਕੇ ਆਏ ਸੀਗੇ ਜਿਹੜੀ ਕਿ ਬਿਜਲੀ ਕਨੈਕਸ਼ਨ ਦੇਣ ਲਈ ਉਹ ਵੀ ਚੋਰੀ ਕਰਕੇ ਮੰਦਰ ਵਾਲੀ ਜਗ੍ਹਾ ਦੇ ਵਿੱਚ ਇਹਨਾਂ ਨੇ ਜਾ ਕੇ ਲਾ ਕੇ ਲੋਕ ਲਗਾ ਲਿਆ ਜਸੁੰਦਰ ਕੋਰ ਦੀ ਜਿਹੜੀ ਬੇਟੀ ਮਨਜੀਤ ਕੋਰ ਦਾ ਰੋਪਾਰ ਜੀ ਜਦੋਂ ਤੁਸੀਂ ਮਾ ਝਗੜਾ ਹੋਇਆ ਵਾ ਉਸ ਤੋਂ ਬਾਅਦ ਜਦੋਂ ਬਚਾਨ ਗਈ ਤੁਸੀਂ ਉਹਦੇ ਜਾਨਕੀ ਹੱਥੀਪੇ ਸਾਰੇ ਪਰਿਵਾਰ ਗੱਲ ਪਈ ਉਹਦੇ ਉਹਨੂੰ ਬਾਹਰ ਕੁੱਟਿਆ ਸਰ ਜਦ ਕਿ ਉਹਨਾਂ ਨੇ ਹਮਲਾ ਕੀਤਾ ਬਟ ਫਿਰ ਵੀ ਉਹਨਾਂ ਨੇ ਅਹੋਜਾ ਕੋਈ ਕਾਨੂੰਨਾ ਹਲਮਾ ਹਮਲਾ ਨਹੀਂ ਕੀਤਾ ਗਾਲੀ ਗਲੋਚ ਬਹੁਤ ਕੀਤੀ ਹੈ ਜਾਤ ਬਰਾਦਰੀ ਦਾ ਜਿਹੜਾ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਕੁਝ ਕਿਹਾ ਨਹੀਂ ਬਿਲਕੁਲ ਨਹੀਂ ਸਾਡੀ ਇੱਕੋ ਹੀ ਜਾਤ ਆ ਇੱਕੋ ਹੀ ਬਰਾਦਰੀ ਆ ਬਿਚੋਂ ਹੀ ਰਿਲੇਸ਼ਨ ਆ ਗਵਾਂਡ ਹੈ ਤੇ ਬਿਜਲੀ ਬੋਰਡ ਵਾਲਿਆਂ ਨਾਲ ਕੀ ਝਗੜਾ ਸੀ ਇਹਨਾਂ ਦਾ ਬਿਜਲੀ ਬੋਰਡ ਵਾਲਿਆਂ ਨੇ ਇਹਨਾਂ ਨੂੰ ਬਹੁਤ ਵਧੀਕੀ ਕੀ ਕੀਤੀ ਆ ਉਹਨਾਂ ਨੂੰ ਈਵਨ ਪੌੜੀ ਤੋਂ ਵੀ ਥੱਲੇ ਸਿੱਟਿਆ ਗਿਆ ਪੌੜੀ ਥੱਲੇ ਖਿੱਚੀ ਗਈ ਆ ਕੰਮ ਕਰਦਿਆਂ ਨੂੰ ਰੋਕਿਆ ਗਿਆ ਆ ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ ਆ ਔਰ ਜਿਹੜਾ ਬਿਜਲੀ ਬੋਰਡ ਵਾਲੇ ਮੁਲਾਜ਼ਮਾਂ ਤੇ ਇਹਨਾਂ ਦੇ ਨਾਲ ਜਦੋਂ ਲੜਾਈ ਹੋਈ ਕੋਈ ਜਾਤੀ ਸੁੱਟੇ ਸ਼ਬਦ ਬੋਲੇ ਉਹਨਾਂ ਨੇ ਨਹੀਂ ਬਿਲਕੁਲ ਨਹੀਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਸ਼ਬਦ ਸ਼ਬਦ ਨਹੀਂ ਜ਼ੂਜ਼ ਕੀਤਾ ਉਹਨਾਂ ਨੇ ਬੜੇ ਰਿਸਪੈਕਟਫੁਲੀ ਗੱਲ ਕੀਤੀ ਆ ਜਦ ਕਿ ਇਹਨਾਂ ਨੇ ਤੂੰ ਤੂੰ ਕਹਿ ਕੇ ਜਾਂ ਬਹੁਤ अनऑफिशियली तरीके ਦੇ ਨਾਲ ਉਹਨਾਂ ਨਾਲ ਬਿਹੇਵ ਕੀਤਾ ਇਹਨਾਂ ਦੇ ਮੁੰਡੇ ਵੱਲੋਂ ਹਮਲਾ ਹੋਇਆ ਸੀ ਕਿ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ ਬਿਲਕੁਲ ਇਹਨਾਂ ਦੇ ਦੋ ਨਾਲ ਮੁੰਡਿਆਂ ਵੱਲੋਂ ਹਮਲਾ ਵੀ ਕੀਤਾ ਗਿਆ ਔਰ ਨਾਲ ਗਾਲੀ ਗਲੋਚ ਔਰ ਮਾਰਾ ਮਾਰੀ ਵੀ ਤੱਕ ਵੀ ਕੀਤਾ ਔਰ ਇਵਨ ਪੌੜੀ ਖਿੱਚੀ ਗਈ ਥੱਲੇ ਉੱਤੋਂ ਉਹਨੂੰ ਸਿੱਟਿਆ ਗਿਆ ਥੱਲੇ ਸਰ ਤੁਸੀਂ ਕਹਿੰਦੇ ਹੋ ਕਿ ਮੈਂ ਪਰਸਨਲ ਪ੍ਰਾਪਰਟੀ ਨਹੀਂ ਕਿਹਾ ਮੰਦਿਰ ਦੀ ਪ੍ਰਾਪਰਟੀ ਸੀਗੀ ਮੰਦਿਰ ਜਗ੍ਹਾ ਸੀਗੀ ਪਰ ਇਹ ਬਾਬੇ ਦੀ ਸਾਡੇ ਜਗ੍ਹਾ ਹੈਗੀ ਆ ਫਿਰ ਘੁਲ ਮਿਲਾ ਕੇ ਇਹਨੂੰ ਪਰਸਨਲ ਹੀ ਕਿਹਾ ਜਾ ਸਕਦਾ ਨਹੀਂ ਨਹੀਂ ਬਿਲਕੁਲ ਨਹੀਂ ਉਹ ਪਰਸਨਲ ਕੁਝ ਵੀ ਨਹੀਂ ਆਉਦੇ ਵਿੱਚ ਉਹ ਜਗ੍ਹਾ ਤੇ ਬਾਬੇ ਦੀ ਜਗ੍ਹਾ ਤੇ ਕੋਈ ਵੀ ਜਾ ਸਕਦਾ ਆ ਸਕਦਾ ਉਹ ਕਿਸੇ ਦੀ ਪਰਸਨਲ ਨਹੀਂ ਹੈ ਅੱਛਾ ਜੀ ਜੀ ਹਾਂ ਉੱਥੇ ਮੱਥਾ ਟੇਕ ਸਕਦਾ ਜਾ ਸਕਦਾ ਅਸੀਂ ਉਸ ਜਗ੍ਹਾ ਦੇ ਵਿੱਚ ਘੁੰਮਦੇ ਪਏ ਹਾਂ ਕੋਈ ਇਹੋ ਜੀ ਉਹਨਾਂ ਦੀ ਪਰਸਨਲ ਪ੍ਰਾਪਰਟੀ ਨਹੀਂ ਨਾ ਉਹਨਾਂ ਦਾ ਕੋਈ ਉਹ ਘਰ ਆ ਪੀਰ ਬਾਬੇ ਦੀ ਜਗ੍ਹਾ ਪੀਰ ਬਾਬੇ ਦੀ ਜਗ੍ਹਾ ਸਾਡੇ ਗ੍ਰੈਂਡਫਾਦਰ ਜਿਹੜਾ ਉਸ ਉਹਨਾਂ ਦੇ ਬੇਟੇ ਦੇ ਹਮ ਆਪਣਾ ਐਫਐਲ ਦਰਜ ਹੋਈ ਆ ਉਹ ਕਿਹਦੇ ਵੱਲੋਂ ਦਰਜ ਹੋਈ ਹਾਂ ਉਹ ਦੇਖੋ ਜੀ ਇਹਨਾਂ ਨੇ ਪੁਲਿਸ ਨਾਲ ਆਪਣੇ ਸੌਰੀ ਪੁਲਿਸ ਦੀ ਹਾਜ਼ਰੀ ਵੀ ਸੀਗੀ ਪੀਸੀਆਰ ਵੀ ਬੈਠੇ ਸੀਗੇ ਬਟ ਉਹ ਬਾਅਦ ਵਿੱਚ ਆਇਆ ਪਰ ਜਿਹੜਾ ਹਮਲਾ ਇਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਉੱਤੇ ਕੀਤਾ ਉਹਨਾਂ ਨੇ ਇਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਵਾਈ ਹੈ ਔਰ ਕੀਤੀ ਹੈ ਇੱਕ ਇੱਕ ਹੋਰ આરોਪ ਲਗਾ ਰਹੇ ਸੀ ਕਿ ਉਹਨਾਂ ਦੀ ਜਿਹੜੀ ਵੀਡੀਓ ਸੀਸੀਟੀਵੀ ਫੁਟੇਜ ਹੈ ਸਾਰੀਆਂ ਪੁਲਿਸ ਵਾਲੇ ਜਾਂ ਕੁਝ ਹੋਰ ਬੰਦਿਆਂ ਨੇ ਪਛਾਣਦੇ ਉਹ ਤੋੜ ਕੇ ਲੈ ਗਏ ਸਾਰੀ ਉਹਨਾਂ ਨੇ ਕੁਰਤਬੁਰਦ ਕਰਤੀਆਂ ਨਹੀਂ ਨਹੀਂ ਇਹੋ ਜੀ ਕੋਈ ਗੱਲਬਾਤ ਨਹੀਂ ਆ ਉੱਥੇ ਕੋਈ ਵੀ ਇਹੋ ਜਿਹਾ ਸਬੂਤ ਨਹੀਂ ਮਿਲੇਗਾ ਬਾਕੀ ਇਹਨਾਂ ਨੇ ਖੁਦ ਤੋੜ ਲੈ ਹੋਣਗੇ ਤਾਂ ਕਿਸੇ ਕਹਿ ਨਹੀਂ ਸਕਦੇ ਬਾਕੀ ਹਜੇ ਕੋਈ ਹਰਕਤ ਨਹੀਂ ਹੋਈ। ਕਿ ਕਲੇਸ਼ ਦੀ ਜੜ ਹੈ। ਕਲੇਸ਼ ਦੀ ਜੜ ਇਹ ਹੈ ਜੀ ਅਸੀਂ ਸਾਰੇ ਸਾਡੇ ਕੋ ਡਾਕੂਮੈਂਟ ਸਾਡੀ ਆਟਾ ਚੱਕੀ 2002 ਤੋਂ ਲੈ ਕੇ ਰੱਖੀ ਹੋਈ ਆ। ਅਸੀਂ ਚਲਾਉਂਦੇ ਵੀ ਰਹੇ ਆ ਫਿਰ ਥੋੜੀ ਸਾਡੀ ਆਪਣੀ ਘਰੇਲੂ ਪ੍ਰੋਬਲਮ ਦੇ ਹੋਣ ਨਾਲ ਅਸੀਂ ਬੰਦ ਕਰ ਦਿੱਤੀ ਸੀ। ਕਿਉਂਕਿ ਮੈਂ ਬਾਹਰ ਦਾ ਸੀ ਬੇਟਾ ਸੀ ਐਜੂਕੇਸ਼ਨ ਹੋਣ ਤੋਂ ਬਾਅਦ ਉਹ ਵੀ ਬਾਤ ਚੱਲਾ ਗਿਆ। ਸਾਨੂੰ ਬੰਦ ਕਰਨੀ ਪਈ ਚੱਕੀ। ਔਰ ਛੋਟਾ ਬੱਚਾ ਪੜਦਾ ਸੀ ਤੇ ਬੱਟ ਉਸ ਪ੍ਰਾਪਰਟੀ ਨੂੰ ਇਹ ਪਤਾ ਨਹੀਂ ਕੀ ਆਪਣਾ-ਆਪਣਾ ਕਹੀ ਜਾਂਦੇ ਆ ਬਿਨਾਂ ਸਬੂਤਾਂ ਦੇ, ਬਿਨਾਂ ਕਾਗਜ਼ਾਂ ਦੇ ਆਧਾਰ ਤੇ, ਬਿਨਾਂ ਐਵੀਡੈਂਸ ਤੋਂ। ਕੋਈ ਇਹਨਾਂ ਨੂੰ ਸ਼ੰਕਾ ਅਸੀਂ ਇਹਨਾਂ ਨੂੰ ਆਪਣੀ ਰਜਿਸਟਰੀ ਦਿੱਤੀ ਰਜਿਸਟਰੀ ਦੀ ਕਾਪੀ ਦਿੱਤੀ ਇੰਤਕਾਲ ਦੀ ਕਾਪੀ ਦਿੱਤੀ ਆ ਜਾਓ ਜਾ ਕੇ ਇਨਕੁਆਇਰੀ ਕਰ ਲਓ ਜਾ ਕੇ ਪਤਾ ਕਰ ਲਓ ਪੁੱਛ ਲਓ ਬਟ ਸਾਡੀ ਰਜਿਸਟਰੀ ਨੂੰ ਹੀ ਆਪਣੀ ਦੱਸੀ ਜਾਂਦੇ ਆ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਸਰਕਾਰ ਤੋਂ ਕੀ ਮੰਗ ਸਰਕਾਰ ਤੋਂ ਸਾਡੀ ਇਹ ਹੀ ਮੰਗਿਆ ਕਿ ਜਿਨ੍ਹਾਂ ਨੇ ਇਹਨਾਂ ਨੇ ਜਿੰਨਾ ਵੀ ਇਹਨਾਂ ਨੇ ਨੌਕਰੀ ਦੇ ਨਾਲ ਤੱਕਾ ਕੀਤਾ ਹੈ ਪੁਲਿਸ ਬਾਅਦ ਵਿੱਚ ਆਈ ਆ ਉਹਨਾਂ ਨੇ ਵੀ ਦੇਖਿਆ ਕਿ ਉਹਨਾਂ ਨੂੰ ਜੋਗ ਬਣਦੀ ਕਾਰਵਾਈ ਉਹ ਕਰਨਗੇ ਔਰ ਲੈ ਕੇ ਗਿਆ ਉਹਨੂੰ ਨਾਲ ਕਿਉਂਕਿ ਮਲਾਜ਼ਮਾਂ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਬੰਦੀ ਕਾਰਵਾਈ ਕੀਤੀ ਜਾਵੇ ਤੇ ਕੇਨਆਰਈ ਨਾਤੇ ਤੁਸੀਂ ਕੀ ਕਹਿਣ ਜਾਂਦੇ ਹੋ ਮੈਂ ਨਾਰਈ ਨਾਤੇ ਗਏ ਇਹ ਕਹਿੰਦਾ ਚਾਹੁੰਦਾ ਕਿ ਜਦ ਕੀ ਦੇਖੋ ਗਵਰਨਮੈਂਟ ਵੀ ਕਹਿ ਰਹੀ ਹੈ ਕਿ ਐਨਆਰਈ ਦੀ ਪ੍ਰਾਪਰਟੀ ਆ ਕੋਈ ਵੀ ਕੋਤੇ ਤੇ ਕੋਈ ਵੀ ਹਮਲਾ ਨਹੀਂ ਕਰ ਕੋਈ ਵੀ ਕਬਜ਼ਾ ਨਹੀਂ ਕਰ ਸਕਦਾ ਕੋਈ ਵੀ ਉਹਨਾਂ ਨੂੰ ਹਰੈਸਮੈਂਟ ਨਹੀਂ ਕਰ ਸਕਦਾ ਜਦ ਕਿ ਇਹ ਆਦਮੀ ਹਰ ਜਗ੍ਹਾ ਸਾਨੂੰ ਹਰੈਸਮੈਂਟ ਕਰ ਰਿਹਾ ਇੱਕ ਪ੍ਰਧਾਨ ਹੋਣ ਦੇ ਨਾਤੇ ਜਿਆਦਾ ਜਾਨ ਪਛਾਣ ਹੋਣ ਦੇ ਨਾਤੇ ਸਾਨੂੰ ਬਸ ਪਰੇਸ਼ਾਨ ਕਰ ਰਿਹਾ ਜੀ ਬਿਨਾ ਪੇਪਰਾਂ ਦੇ ਆਧਾਰ ਤੋਂ